GURUHARSAHAI ਦੇ ਵਿੱਚ ਅੱਜ ਫਿਰ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ। ਇੱਕ ਵਿਅਕਤੀ ਦਾ ਐਕਸੀਡੈਂਟ ਹੋ ਗਿਆ ਹੈ। ਰਾਮ ਸਿੰਘ ਫੌਜੀ ਨਾਮੀ ਦੱਸਿਆ ਜਾ ਰਿਹਾ ਹੈਗਾ, ਜਿਹੜਾ ਲੱਖੇ ਵਾਲੀ ਮੰਡੀ ਡਿਊਟੀ ਕਰਦਾ ਸੀ, FCI ਦੇ ਗਡਾਊਨਾਂ ਦੇ ਵਿੱਚ ਡਿਊਟੀ ਲਈ ਜਾ ਰਿਹਾ ਸੀ। ਮੋਠਾਂ ਵਾਲੇ ਦੇ ਲਾਗੇ ਐਕਸੀਡੈਂਟ ਹੁੰਦਾ ਹੈ। ਇਸ ਸਮੇਂ ਅਸੀਂ ਸਰਕਾਰੀ ਹਸਪਤਾਲ GURUHARSAHAI civil hospital ਦੇ ਟਰੋਮਾ ਸੈਂਟਰ ਦੇ ਵਿੱਚ ਖੜੇ ਹਾਂ, ਐਮਰਜੈਂਸੀ ਵਾਰਡ ਦੇ ਵਿੱਚ ਖੜੇ ਹਾਂ, ਜਿੱਥੇ ਉਹਨਾਂ ਦੀ ਲਾਸ਼ ਪਈ ਆ। ਪਰਿਵਾਰਕ ਮੈਂਬਰ ਵਰਲਾਪ ਵੀ ਕਰ ਰਹੇ ਆ। ਉਹਨਾਂ ਦੇ ਬ੍ਰਦਰ ਸਾਡੇ ਨਾਲ ਹੈਗੇ ਆ। ਬਾਈ ਜੀ, ਕੀ ਹੋਇਆ, ਕਿਵੇਂ ਘਟਨਾ ਵਾਪਰੀ ਸਾਰੀ?
ਇਹ ਵੀਰ ਜੀ ਸਵੇਰੇ ਨਾ 7:30 ਵਜੇ ਘਰੋਂ ਤੁਰਦੇ ਆ, ਡਿਊਟੀ ਤੇ ਜਾਂਦੇ ਆ ਤੇ ਪਹਿਲਾਂ ਫੌਜ ਦੇ ਵਿੱਚੋਂ ਰਿਟਾਇਰ ਹੋਏ ਨੇ, ਲੱਖੇ ਵਾਲੀ ਮੰਡੀ ਡਿਊਟੀ ਕਰਦੇ ਆ। ਤੇ ਸਾਨੂੰ ਤਕਰੀਬਨ 8:30 ਵਜੇ ਪਤਾ ਲੱਗਾ ਵੀ ਇਸ ਤਰ੍ਹਾਂ ਵੀ ਸਾਡੇ ਗੁਆਂਢੀਆਂ ਨੇ ਆ ਕੇ ਦੱਸਿਆ ਵੀ ਤੁਹਾਡਾ ਵੀ ਤੇਰਾ ਬ੍ਰਦਰ ਉੱਥੇ ਡਿੱਗਿਆ ਪਿਆ। ਉਹ ਤੋਂ ਬਾਅਦ ਜਦੋਂ ਅਸੀਂ ਗਏ ਆ ਤੇ ਇਹਨਾਂ ਦਾ ਅਸੀਂ ਹਸਪਤਾਲ ਲੈ ਆਏ ਆ, ਇੱਥੇ ਇਹਨਾਂ ਨੇ ਡੈੱਡ ਡਿਕਲੇਅਰ ਕਰਤਾ ਇਹਨਾਂ ਨੂੰ।
ਕਿੰਨੇ ਬੱਚੇ ਆ ਪਿੱਛੇ?
ਤਿੰਨ ਕੁੜੀਆਂ, ਇੱਕ ਮੁੰਡਾ ਜੀ।
ਤਿੰਨ ਕੁੜੀਆਂ, ਇੱਕ ਮੁੰਡਾ। ਪੜ੍ਹਦੇ ਆ ਬੱਚੇ?
ਹਾਂਜੀ, ਪੜ੍ਹਦੇ ਆ।
ਚਾਰ ਕੁੜੀਆਂ, ਇੱਕ ਮੁੰਡਾ।
ਹਾਂਜੀ।
ਬੜੀ ਮੰਦਭਾਗੀ ਖਬਰ ਹੈਗੀ ਆ।
ਕੀ ਕਰ
ਹੋਰ ਕੀ ਹੈ ਪਰਿਵਾਰ ਦੇ ਵਿੱਚ ਪਿੱਛੇ ਕਮਾਉਣ ਦਾ ਸੋਰਸ ਹੈ ਕੋਈ?
ਬੱਚੇ ਦੋ ਬਾਹਰ ਗਏ ਨੇ ਜੀ, ਇਹਨਾਂ ਦੇ ਬੇਟਾ ਤੇ ਬੇਟੀ।
ਅੱਛਾ।
ਹਾਂਜੀ, ਯੂਕੇ ਗਏ ਆ, ਹਾਂਜੀ।
ਬਿਲਕੁਲ ਜੀ, ਪਰਿਵਾਰ ਦੇ ਵਿੱਚ ਪਰਿਵਾਰਕ ਮੈਂਬਰ ਵਰਲਾਪ ਵੀ ਕਰ ਰਹੇ ਹੈਗੇ ਆ। ਦੁੱਖ ਭਰੀ ਖਬਰ ਹੈਗੀ ਆ। GURUHARSAHAI ਦੇ ਵਿੱਚ ਰੋਜ਼ਾਨਾ ਐਕਸੀਡੈਂਟ ਦੇ ਨਾਲ ਲੋਕਾਂ ਦੀਆਂ ਮੌਤਾਂ ਹੋ ਰਹੀਆਂ ਤੇ ਇੱਕ ਜਿਹੜੀ ਇਹ ਮੰਦਭਾਗੀ ਖਬਰ ਹੁਣ ਸਾਹਮਣੇ ਆਈ ਗਈ। ਅੱਜ ਸਵੇਰ ਜਿਹੜਾ ਇਹਨਾਂ ਦਾ ਐਕਸੀਡੈਂਟ ਹੋ ਜਾਂਦਾ ਹੈ, ਉਸ ਤੋਂ ਬਾਅਦ ਡੈੱਡ ਬੋਡੀ ਨੂੰ ਹਸਪੀਟਲ ਲੈ ਕੇ ਆ ਜਾਂਦਾ ਤਾਂ ਡੈੱਡ ਕਲੀਅਰ ਕਰ ਦਿੱਤਾ ਜਾਂਦਾ ਵੀ ਉੱਥੋਂ ਚੱਕ ਕੇ ਲਿਆਂਦੇ ਆ ਤੇ ਆ ਕੇ ਹਸਪੀਟਲ ਵਾਲੇ ਕਹਿੰਦੇ ਨੇ ਵੀ ਬੰਦਾ ਖਤਮ ਹੈ। ਤੇ ਖਤਮ ਦੀ ਗੱਲ ਜਦੋਂ ਪਰਿਵਾਰਕ ਮੈਂਬਰਾਂ ਦੇ ਕੰਨਾਂ 'ਚ ਪੈਂਦੀ ਤਾਂ ਪਰਿਵਾਰਕ ਮੈਂਬਰ ਜਿਹੜੇ ਆ ਵਰਲਾਪ ਕਰਦੇ ਹਸਪੀਟਲ ਦੇ ਵਿੱਚ ਦਿਖਾਈ ਵੀ ਦੇ ਰਹੇ ਆ। ਪਰ ਇੱਕ ਮੰਦਭਾਗੀ ਖਬਰ ਫਿਰ ਅੱਜ GURUHARSAHAI ਦੇ ਵਿੱਚ ਮਿਲ ਰਹੀ ਹੈਗੀ ਆ। ਤੁਸੀਂ ਕਿਵੇਂ ਦੇਖਦੇ ਹੋ ਲਗਾਤਾਰ ਹੋ ਰਹੇ ਐਕਸੀਡੈਂਟ ਜਿਹੜੇ ਆ, ਕੀ ਕਾਰਨ ਬਣ ਰਹੇ ਹੈਗੇ ਆ, ਕਿਉਂ ਐਕਸੀਡੈਂਟ ਰੋਜ਼ਾਨਾ ਹੋ ਰਹੇ ਹੈਗੇ ਆ? ਆਖਰਕਾਰ ਕਿਹਦੀ ਨਜ਼ਰ ਜਿਹੜੀ ਆ GURUHARSAHAI ਹਲਕੇ ਨੂੰ ਲੱਗ ਚੁੱਕੀ ਆ? ਰੋਜ਼ਾਨਾ ਜਿਹੜੀਆਂ ਮੌਤਾਂ ਨੇ ਇਹਨਾਂ ਐਕਸੀਡੈਂਟਾਂ ਦੇ ਕਾਰਨ ਵਾਪਰ ਰਹੀਆਂ ਹੈਗੀਆਂ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਤੇ ਸਿਵਲ ਹਸਪਤਾਲ GURUHARSAHAI।